ਘਰੇ ਜਾਣਾ ਵਾ?
ਘਰੇ ਜਾਣਾ ਵੀਰ ਵੇ।
ਚਲਾ ਮੇਰੇ ਕੋਲ ਆ, ਤੇਰੀ ਆਪਾਂ ਕਰੀਏ ਮੁੰਡਿਆਂ ਨਾਲ ਗੱਲ ਤੇਰੇ ਨਾਲ।
ਮੇਰਾ ਮੂੰਹ ਵੇਖ ਲੈਣਗੇ ਜਾਂਦੀ ਵਾਰ ਦਾ।
ਪਿੰਡ ਕਿਹੜਾ ਤੇਰਾ?
ਭੋਮਾ ਬੋਝਾ ਵੀਰ ਜੀ।
ਭੋਮਾ ਬੋਝਾ। ਮੇਰੀ ਗੱਲ ਸੁਣ ਮੇਰੇ ਭਰਾ, ਆਣ ਕੇ ਮਾਤਾ ਆਪਦੀ ਨੂੰ ਲੈ ਕੇ ਜਾਓ ਇੱਥੋਂ, ਨਹੀਂ ਤੇ ਮੈਂ ਪਿੰਡ 'ਚ ਲੈ ਕੇ ਤੇ ਫਿਰ ਮੈਂ ਜਲੂਸ ਕੱਢਿਆ ਤੇ ਫਿਰ ਮੈਨੂੰ ਨਾ ਕਿਉਂ। ਕਦੋਂ ਬੈਠੀ ਆ?
ਪੱਟੀ ਪੇ ਬੈਠਾ ਨਹੀਂ ਜਾਣਾ, ਨਹੀਂ ਚੈਨ ਆਉਂਦਾ।
ਹੈਂ? ਤੇਰੇ ਕਰੀਏ ਮੁੰਡਿਆਂ ਨਾਲ ਗੱਲ?
ਗੱਲ ਕਰਾ ਦੇ,
ਚੱਲ ਅੰਦਰ ਬਹਿ, ਤੇਰੀ ਮੁੰਡਿਆਂ ਨਾਲ ਗੱਲ ਕਰਦੇ ਆ। ਲਾਉਨੇ ਫੋਨ, ਦੋ ਮਿੰਟ ਇੱਥੇ ਬਹਿ ਜਾ। ਆ ਆ ਚੇਅਰ ਤੇ ਬਿਠਾ ਯਾਰ ਇਹਨੂੰ। ਆ ਵੇਖੋ ਸਿੰਘ ਜੀ ਕਿੱਦਾਂ ਰੋਂਦੀ ਵਿਚਾਰੀ।
ਕੀ ਕਰਾਂ ਵੀਰਾ?
ਹਾਂ, ਕੀ ਗੱਲ ਆ?
ਕੁਝ ਨਹੀਂ, ਘਰੇ ਜਾਣਾ ਵੀਰ ਵੇ।
ਘਰੇ ਜਾਣਾ ਵਾ? ਚਲਾ ਮੇਰੇ ਕੋਲ ਆ, ਤੇਰੀ ਆਪਾਂ ਕਰੀਏ ਮੁੰਡਿਆਂ ਨਾਲ ਗੱਲ ਤੇਰੇ ਨਾਲ।
ਮੇਰਾ ਮੂੰਹ ਵੇਖ ਲੈਣਗੇ ਜਾਂਦੀ ਵਾਰ ਦਾ।
ਵਾਹਿਗੁਰੂ। ਆ ਵੇਖੋ ਸਿੰਘ ਜੀ ਕਿੱਦਾਂ ਰੋਂਦੀ ਵਿਚਾਰੀ। ਤੇ ਤਿੰਨ ਮੁੰਡੇ ਆ ਇਸ ਮਾਤਾ ਦੇ। ਤੇ ਮਾਤਾ ਕੀ ਕੀ ਨਾਮ ਮੁੰਡਿਆਂ ਦਾ?
ਹਾਂ, ਇੱਕ ਨਾ ਦਰਸ਼ਨ ਵਾ, ਇੱਕ ਨਾ ਮੇਜਰ ਆ, ਸਤਨਾਮ ਆ, ਮੋਟਰਾਂ ਵਾਲਾ ਬਾਬਾ।
ਤੇ ਲਾਡੀ ਕਿਹਦਾ ਨਾਮ ਆ?
ਲਾਡੀ ਉਹ ਹੀ ਮੋਟਰਾਂ ਬੰਦਾ ਵਾ।
ਅੱਛਾ, ਪਿੰਡ ਕਿਹੜਾ ਤੇਰਾ?
ਭੋਮਾ ਬੋਝਾ ਵੀਰ ਜੀ।
ਭੋਮਾ ਬੋਝਾ। ਤੇ ਕਿਉਂ ਤੇਰੇ ਮੁੰਡੇ ਕਾਹਤੋਂ ਨਹੀਂ ਤੈਨੂੰ ਸਮਝਦੇ, ਕੀ ਗੱਲ ਆ?
ਪਤਾ ਨਹੀਂ ਵੀਰ ਜੀ, ਕੋਈ ਆਸਰਾ ਨਹੀਂ ਮੇਰਾ।
ਕਿੰਨਾ ਚਿਰ ਹੋ ਗਿਆ ਉਹਨਾਂ ਨੂੰ ਤੈਨੂੰ ਮਾਤਾ ਇਦਾਂ ਆਸ਼ਰਮਾਂ 'ਚ?
ਧੱਕੇ ਖਾਣ ਲਈ ਵੀਰਾ, ਆਸ਼ਰਮ ਕਾਹਦੇ ਆ, ਧੱਕੇ ਖਾਣ ਲਈ।
ਵਾਹਿਗੁਰੂ। ਆ ਵੇਖ ਲਓ ਸਿੰਘ ਜੀ।
ਹਾਏ,
ਚਲਾ ਮਾਂ ਮੇਰੇ ਕੋਲ ਆ, ਇੱਥੇ ਅੰਦਰ ਆ, ਤੇਰੇ ਮੁੰਡਿਆਂ ਨੂੰ ਲਾਈਏ ਫੋਨ, ਲੱਭੀ ਉਹਨਾਂ ਦਾ ਨੰਬਰ।
ਉਹ ਦੇਖੋ ਬੈਠਾ
ਇਹਨੂੰ ਬਾਹ ਗੱਡੀ ਤੇ ਬਾਹ, ਸਕੂਟਰੀ ਤੇ ਇੱਥੇ ਬਾਹ
ਨਹੀਂ ਓਏ
ਇਹਨੂੰ, ਇੱਥੇ ਬਾਹ।
ਵੀਰਾ, ਮੈਂ
ਕੋਈ ਪਰਨਾ ਬੰਨ, ਪਰਨਾ ਪਰਨਾ ਬੰਨ।
ਬਾਬਾ ਇਹ ਜੂਆਂ ਬਹੁਤ ਜ਼ਿਆਦਾ। ਇੱਕ ਇਹਦੇ ਤੇ ਇੱਕ ਬਜ਼ੁਰਗ ਆ ਇੱਥੇ, ਬਜ਼ੁਰਗ ਆ ਇੱਥੇ।
ਕਿਹਦੇ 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 ਇਹ ਕਿਹਦੇ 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 ਆ?
ਇੱਕ ਇਹਦੇ ਬੁਰਾ ਹਾਲ ਆ ਦੋਵਾਂ ਦੇ ਹੀ, ਵਾਲ ਦੋਵਾਂ ਦੇ ਵੱਡੇ, ਦੋਵਾਂ ਦੇ ਵਾਲ ਕੱਟਣ ਵਾਲੇ ਆ, ਦਾੜੀ ਦੇ ਵਾਲ।
ਤੇ ਕੋਈ ਗੱਲ ਨਹੀਂ, ਇਹਨਾਂ ਨੂੰ ਸ਼ੈਂਪੂ ਨਾਲ ਨਵਾਉਣੇ ਸਵੇਰੇ।
ਮੈਂ ਗੱਲ ਕਰਾ ਦੇ, ਗੱਲ ਕਰਾ ਦੇ।
ਹਾਂਜੀ, ਕਰਵਾਉਣਾ ਮਾਤਾ ਗੱਲ, ਕਰਵਾਉਣਾ ਤੂੰ ਆਪ ਕਰ ਆਉਣਾ, ਕਰਾਉਣਾ ਗੱਲ। ਤੂੰ ਬਹਿ ਇੱਥੇ,
ਹਾਏ, ਕੀ ਕਰਾਂ, ਰੋਵਾਂ ਨਾ ਤੇ।
ਬਾ ਇੱਥੇ ਨੂੰ ਅੱਜ ਤੇਰੇ ਮੁੰਡਿਆਂ ਨਾਲ ਕਰਾਂ ਮੈਂ ਗੱਲ। ਇਹ ਸੰਗ ਜੀ ਮਾਤਾ ਦੀ ਇੱਕ ਲੱਤ ਵੱਢੀ ਆ ਤੇ ਜਿਹਦਾ ਕਰਕੇ ਇਹਨੂੰ ਘਰੇ ਰੱਖਿਆ ਨਹੀਂ ਗਿਆ।
ਹਾਏ
ਤੁਹਾਨੂੰ ਸਾਰੀ ਸਟੋਰੀ ਸੁਣਾਉਂਦੇ ਆ ਮਾਤਾ ਦੀ, ਜਰੂਰ ਬਣੇ ਰਹੋ।
ਹਾਏ
ਹਾਂਜੀ,
ਹਾਏ ਵੀਰਾ,
ਹੂੰ ਚਲਾ ਇਹਨੂੰ ਲੈ ਕੇ ਆ,
ਹਾਏ
ਸਨੀ ਤੂੰ ਲੈ ਕੇ ਜਾਣ ਵਾਲੇ।
ਲੈ ਕੇ ਆ ਮਾਤਾ ਨੂੰ,
ਹਾਏ।
ਲੈ ਆ ਇਹਨੂੰ, ਇਹਨੂੰ ਲੈ ਆ ਮੇਰੇ ਕੋਲ, ਅੰਦਰ ਲੈ ਆ। ਸੰਗ ਜੀ ਸਾਰੀ ਸਟੋਰੀ ਮੈਂ ਤੁਹਾਨੂੰ ਮਾਤਾ ਦੀ ਮਾਤਾ ਨਾਲ ਗੱਲ ਕਰਦੇ ਆ, ਸਾਰੀ ਸਟੋਰੀ ਤੁਹਾਨੂੰ ਸੁਣਾਉਂਦੇ ਆ ਤੇ ਫਿਰ ਇਹਦੇ ਮੁੰਡਿਆਂ ਨੂੰ ਲਾਹਨਤਾਂ ਪਾਉਂਦੇ ਆ ਕਿ ਤਿੰਨ ਮੁੰਡੇ, ਇੱਕ ਦੁਬਈ ਆ ਤੇ ਮਾਂ ਨੂੰ ਆਸ਼ਰਮ 'ਚ ਛੱਡਿਆ ਵਾ। ਹਾਂ, ਇੱਧਰ ਲੈ ਆ ਪੁੱਤ, ਅੰਦਰ ਬਾਹਰ ਲੈ ਆ, ਲੈ ਕੇ ਆ। ਆ ਵੇਖੋ, ਆਹ ਹਾਲਾਤ ਜੇ ਅੱਜ ਕੱਲ ਦੇ ਲੋਕਾਂ ਦੇ। ਅੱਗੋਂ ਪੁੱਤ, ਅੱਗੋਂ ਫੜ ਲਾ। ਹਾਂ, ਕੋਈ ਗੱਲ ਨਹੀਂ, ਲੈ ਆਓ।
ਲੈ ਆਓ ਅੰਦਰ, ਲੈ ਕੇ ਆਓ, ਲੈ ਆਓ, ਲੈ ਅੰਦਰ। ਆਹ ਹਾਲਾਤ ਜੇ, ਤਿੰਨ ਪੁੱਤਾਂ ਦੀ ਮਾਂ ਵਾ, ਪਿੰਡ ਭੂਮਾ ਬੋਝਾ, ਮਜੀਠੇ ਦੇ ਲਾਗੇ ਪਿੰਡ ਵਾਏ, ਅੰਮ੍ਰਿਤਸਰ ਜ਼ਿਲ੍ਹਾ। ਤੇ ਆ ਇਹਦੇ ਨਾਲ ਵੀ, ਇਹਦੇ ਪਰਿਵਾਰ ਨਾਲ ਵੀ ਕਰੀਏ ਕਰੀਏ ਗੱਲ ਅੱਜ। ਮਾਂ ਇੱਥੇ ਆ, ਆ ਜਾ ਮੇਰੇ ਕੋਲ, ਆ ਜਾ, ਆ ਜਾ ਇੱਥੇ। ਰੋਣਾ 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 ਮਾਂ, ਰੋਣਾ ਰੋਣਾ, ਤੂੰ ਇੱਥੇ- ਇੱਥੇ ਬਹਿ ਮੇਰੇ ਲਾਗੇ। ਅੱਜ ਵੇਖੀ ਤੇਰੇ ਮੁੰਡੇ ਕਿੱਦਾਂ ਇੱਥੇ ਛੂਕਦੇ ਹੁਣ ਆਉਂਦੇ। ਭਲਾ ਮਾਨਸੀ ਦਾ ਮਾਤਾ ਜ਼ਮਾਨਾ ਨਹੀਂ ਹੈਗਾ। ਪੁੱਤ ਕੀ ਗੱਲ ਹੈ, ਰੇੜੀ ਕਿਉਂ ਨਹੀਂ ਰੇੜਦੀ? ਰੇਤਾ ਵਾ। ਸਿੱਧਾ ਕਰਕੇ ਰੇੜ, ਸਿ- ਸਿੱਧਾ ਕਰਕੇ ਰੇੜ। ਚੁੱਕ ਲਾ ਇੱਥੋਂ, ਚੁੱਕ ਲਾ, ਛੱਡ। ਇੱਥੇ ਆ ਮਾਤਾ, ਇੱਥੇ ਬਹਿ। ਠੀਕ ਹੈ ਜੀ। ਉਹ ਬੂ- ਉਹ ਬੂਹਾ ਮਾਰ ਦੋ ਪੁੱਤ, ਉਹ ਬੂਹਾ ਮਾਰ ਦੋ ਉਧਰ ਲਾ। ਮਾਤਾ ਰੋਣਾ ਮੇਰੀ ਮਾਂ, ਕਹਿ ਤੂੰ ਇੱਥੇ ਮੰਜੇ ਤੇ ਬਹਿ ਜਾ। ਠੀਕ ਹੈ, ਰੋਣਾ ਮੇਰੀ ਮਾਂ, ਰੋਣਾ ਹੁਣ। ਪ੍ਰਭ ਉਹ ਮਾਈਕ ਲੈ ਕੇ ਅੰਦਰੋਂ ਮਾਈਕ ਲੈ ਕੇ ਆ। ਆ ਮੈਂ ਡਾਊਨ ਜਾਣੀ ਥੋੜਾ ਜਿਹਾ ਹੈਂ, ਨਹੀਂ ਡਾਊਨ ਜਾਵਾਂ। ਤੇ ਮਾਤਾ ਨੂੰ ਫਿਰ ਮੂੜਾ ਦੇ ਦਈਏ, ਮਾਤਾ ਨੂੰ ਮੂੜੇ ਤੇ ਬਿਠਾ ਦਈਏ ਪੁੱਤ। ਹਾਂ, ਮਾਤਾ ਨੂੰ ਮੂੜਾ ਦੇ ਦੋ। ਪ੍ਰਭ ਮੂੜਾ ਲੈ ਕੇ ਆ ਇੱਕ ਆ ਭੈਣੇ, ਮੂੜਾ ਫੜੀ ਇੱਥੋਂ। ਮਾਂ ਇੱਥੇ ਤੂੰ ਮੂੜੇ ਤੇ ਬਹਿ। ਤੇਰੇ ਤੇਰੀ ਨਾ ਇੱਕ ਆ ਤੂੰ ਲਾ ਲਾ ਆਪਣੇ ਨਾਲ, ਮਾਈਕ ਲਾ ਲਾ ਆਪਣੇ ਨਾਲ। ਹਾਂ ਇੱਥੇ ਭੈਣੇ ਰੱਖ ਮੂੜਾ। ਆਹ ਤੇ ਕਾਸ਼ ਬੰਦ ਹੀ ਹੋ ਗਿਆ। ਮੇਰੀ ਗੱਲ ਸੁਣ ਮੇਰੇ ਭਰਾ, ਆਣ ਕੇ ਮਾਤਾ ਆਪਦੀ ਨੂੰ ਲੈ ਕੇ ਜਾਓ ਇੱਥੋਂ, ਨਹੀਂ ਤੇ ਮੈਂ ਪਿੰਡ 'ਚ ਲੈ ਕੇ ਤੇ ਫਿਰ ਮੈਂ ਜਲੂਸ ਕੱਢਿਆ ਤੇ ਫਿਰ ਮੈਨੂੰ ਨਾ ਕਿਉਂ।
ਜੀ ਸਦਕੇ ਆਓ ਭਾਈ ਜੀ।
ਜੀ ਸਦਕੇ। ਯਾਰ ਤੁਹਾਨੂੰ ਕੋਈ ਪਤਾ ਨਹੀਂ ਸਾਡੀ ਮਾਂ, ਤੈਨੂੰ ਤੇ ਵੀ ਨਹੀਂ ਪਤਾ ਮੇਰੀ ਮਾਂ ਹੈ ਕਿੱਥੇ ਆ ਗੁਰਾ। ਨਾ ਕਦੀ ਤੁਸੀਂ ਕਦੀ ਮਗਰ ਫੋਨ ਕੀਤਾ, ਨਾ ਕਦੀ ਤੁਸੀਂ ਮਗਰ ਪਹੁੰਚੇ ਕਦੀ। ਹਲਾ ਗੁਰਾ ਹਾਲ ਗੁਰਾ, ਉਹ ਵਿਚਾਰੀ ਰੋਣ ਡਈ, ਵਿਚਾਰੀ ਮਰਨ ਡਈ ਆ। ਤੁਹਾਨੂੰ ਤਿੰਨਾਂ ਨੂੰ ਜੰਮ ਕੇ ਉਹਨੇ ਵੱਡੇ ਕੀਤਾ ਵਾ, ਤੁਹਾਡੇ ਕੋਲ ਤਿੰਨਾਂ ਜਾਣਿਆਂ ਕੋਲ ਇੱਕ ਮਾਂ ਨਹੀਂ ਸਾਂਭੀ ਜਾਣ ਡਈ। ਜੀ ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਹੜੀ ਆ ਤੁਸੀਂ ਮਾਤਾ ਅ, ਦੇਖੀ ਆ ਕਿੱਦਾਂ ਵਿਚਾਰੀ ਰੋ ਰਹੀ ਆ, ਇਹਦੀ ਪੂਰੀ ਆਪਾਂ ਜਿਹੜੀ ਵੀਡੀਓ ਬਣਾਈ ਆ, ਕਿੱਦਾਂ ਇਹ ਵਿਚਾਰੀ ਆਸ਼ਰਮਾਂ ਦੇ ਵਿੱਚ ਧੱਕੇ ਖਾਂਦੀ ਆਈ ਤੇ ਕਿੱਦਾਂ ਇਹਦੇ ਜਿਹੜੇ ਕਲਯੁਗੀ ਪੁੱਤਾਂ ਨੇ ਇਹਨੂੰ ਘਰੋਂ ਕੱਢਿਆ। ਅ, ਪਿੰਡ ਭੂਮਾ ਬੋਝਾ ਦੱਸਿਆ ਮਾਤਾ ਨੇ। ਇਹਨਾਂ ਦੇ ਵਿੱਚੋਂ, ਇਹਦੇ ਮੁੰਡਿਆਂ ਦੇ ਵਿੱਚੋਂ ਇੱਕ ਮੁੰਡਾ ਇਹਦਾ ਗ੍ਰੰਥੀ ਸਿੰਘ ਦੀ ਵੀ ਸੇਵਾ ਕਰ ਰਿਹਾ, ਵੇਖੋ ਕਲਯੁਗ। ਤੇ ਸੋ ਉਹਨਾਂ ਦੇ ਮੁ- ਇਹਦੇ ਮੁੰਡੇ ਨਾਲ ਆਪਾਂ ਗੱਲਬਾਤ ਵੀ ਕੀਤੀ, ਉਹਨੂੰ ਲਾਹਨਤਾਂ ਵੀ ਪਾਈਆਂ ਵਾ, ਤੇ ਉਹਨਾਂ ਨੇ ਆਪਾਂ ਨੂੰ ਅੱਗੋਂ ਕੀ ਜਵਾਬ ਦਿੱਤਾ, ਇਹ ਵੀਡੀਓ ਸਾਰੀ ਤੁਸੀਂ ਸਾਡੀ ਵੀਡੀਓ ਆ ਸਾਡੇ ਮੇਨ ਚੈਨਲ ਦੇ ਉੱਪਰ, YouTube ਦੇ ਉੱਪਰ ਜਿਹੜਾ ਮੇਨ ਚੈਨਲ ਬਾਬਾ ਰਤਨ ਦੇਵ ਸੇਵਾ ਸੋਸਾਇਟੀ, ਉਹਦੇ ਉੱਪਰ ਸਾਡੀ ਇਹ ਵੀਡੀਓ ਤੁਸੀਂ ਦੇਖ ਸਕਦੇ ਜੇ। ਆ ਲਿੰਕ ਜਿਹੜਾ ਇਸ ਵੀਡੀਓ ਦਾ ਮੈਂ ਥੱਲੇ ਕਮੈਂਟਾਂ ਦੇ ਵਿੱਚ ਦਿੱਤਾ ਵਾ, ਜਰੂਰ ਇਸ ਵੀਡੀਓ ਨੂੰ ਵੇਖਿਓ। ਧੰਨਵਾਦ ਜੀ।